ਮੈਂ ਬਾਬਾ ਬਿੱਲੇ ਸ਼ਾਹ ਕਾਦਰੀ, ਸਿਲਸਿਲਾ ਕਾਦਰੀ, ਖਾਨਦਾਨ ਤਰਤੂਸੀ, ਦਰਬਾਰ ਸੈਯਦ ਸ਼ੇਖ ਅਲੀ ਸਾਹਿਬ, ਆਈਡੀਐਚ ਮਾਰਕੀਟ ਅੰਮ੍ਰਿਤਸਰ ਤੋਂ ਬੋਲ ਰਿਹਾ। ਅੱਜ ਅਸੀਂ ਸਰਕਾਰ ਸੈਯਦ ਸ਼ੇਖ ਅਲੀ ਸਾਹਿਬ ਜੀ ਦਾ ਆਪਣੇ ਗੁਰੂ ਪੀਰ ਪੀਰ ਭਗਤੂ ਸ਼ਾਹ ਦੀ ਰਹਿਨੁਮਾਈ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾ ਰਹੇ ਹਾਂ।
ਜੀ।
ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ ਤੇ ਆਪਣੀਆਂ ਝੋਲੀਆਂ ਭਰ ਕੇ ਜਾ ਰਹੀਆਂ ਨੇ। ਇੱਕ ਗੱਲ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਇਹ ਦਰਬਾਰ ਕੋਈ ਨਵਾਂ ਨਹੀਂ ਹੈ। ਸਾਨੂੰ ਅੱਜ ਅਸੀਂ ਪੰਤਾਲੀਵਾਂ ਮੇਲਾ ਮਨਾ ਰਹੇ ਹਾਂ, ਪੰਤਾਲੀਵਾਂ ਉਰਸ ਮਨਾ ਰਹੇ ਹਾਂ। ਸੰਨ ਸੰਤਾਲੀ ਤੋਂ ਪਹਿਲਾਂ ਦੀ ਇਹ ਦਰਬਾਰ ਹੈ, ਜਦੋਂ ਇਹ ਆਈਡੀਐਚ ਮਾਰਕੀਟ ਨਹੀਂ ਸੀ ਬਣੀ।
ਜੀ।
ਇੱਥੇ ਆਈਡੀਐਚ ਹਸਪੀਟਲ ਹੁੰਦਾ ਸੀ ਤੇ ਉਹਦੇ ਅੰਦਰ ਹੀ ਦਰਬਾਰ ਸੀ ਸਰਕਾਰ ਦਾ। ਉਹ ਵੱਖਰੀ ਗੱਲ, ਉਸ ਵੇਲੇ ਦਰਬਾਰ ਛੋਟਾ ਸੀ, ਲੇਕਿਨ ਹੌਲੀ ਹੌਲੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਦਰਬਾਰ ਵੱਡਾ ਹੋ ਗਿਆ। ਅੱਜ ਇਹਦਾ ਪੂਰੇ ਪੰਜਾਬ ਛੱਡ ਕੇ ਪੂਰੇ ਇੰਡੀਆ ਦੇ ਵਿੱਚ, ਇੰਡੀਆ ਛੱਡ ਕੇ ਪੂਰੇ ਦੇਸ਼ ਵਿਦੇਸ਼ਾਂ ਤੱਕ ਵੀ ਨਾਮ ਚੱਲਦਾ ਪਿਆ। ਸੰਗਤਾਂ ਵਿਦੇਸ਼ਾਂ ਤੋਂ ਵੀ ਆਉਂਦੀਆਂ ਨੇ ਤੇ ਆਪਣੇ ਦੂਸਰੇ ਪ੍ਰਦੇਸ਼ਾਂ ਤੋਂ ਵੀ ਆਉਂਦੇ, ਜਿਸ ਤਰ੍ਹਾਂ ਕਿ ਹਿਮਾਚਲ ਹੋ ਗਿਆ, ਯੂਪੀ ਹੋ ਗਿਆ, ਦਿੱਲੀ ਹੋ ਗਿਆ, ਤੇ ਸਰਕਾਰ ਦਾ ਆਪਣਾ ਆਸ਼ੀਰਵਾਦ ਲੈਣ ਵਾਸਤੇ ਆਉਂਦੀਆਂ ਨੇ।
ਅੱਛਾ, ਜੋ ਯੂਥ ਇਸ ਵਕਤ ਵੀਡੀਓ ਦੇਖ ਰਿਹਾ ਜਾਂ ਜਿੰਨੇ ਵਿਊਅਰ ਆ ਜਾਂ ਸੰਗਤ ਆ, ਤੁਹਾਡੀ ਸਮੂਹ ਟੀਮ ਦੇ ਵੱਲੋਂ ਕੋਈ ਮੈਸੇਜ ਉਹਨਾਂ ਨੂੰ, ਕੋਈ ਸੁਨੇਹਾ?
ਮੈਂ ਜੀ ਸਭ ਤੋਂ ਵੱਡਾ ਸੁਨੇਹਾ ਜਿਹੜਾ ਅੱਜ ਜਿਹੜਾ ਪੰਜਾਬ ਨੂੰ ਖਾ ਖਾ ਖਾਈ ਜਾ ਰਿਹਾ ਨਸ਼ਾ, ਚਿੱਟਾ ਹੋਇਆ ਜਾਂ ਦੂਸਰੇ ਹੈਰੋਇਨ ਹੋਈ ਜਾਂ ਦੂਸਰੇ ਨਸ਼ੇ ਜਾਂ ਟੀਕੇ ਆ, ਮੈਂ ਉਹਨਾਂ ਦਾ ਵਿਰੋਧ ਕਰਦਾ। ਤੇ ਮੈਂ ਯੂਥ ਨੂੰ ਖਾਸ ਕਰਕੇ ਅੱਜ ਕੱਲ੍ਹ ਕੀ ਹੈ, ਮੈਂ ਦੇਖ ਰਿਹਾ ਇੱਥੇ ਦਰਬਾਰ 'ਤੇ ਵੀ ਮੈਂ ਕਈ ਵਾਰ ਦੇਖਿਆ ਕਿ ਕਈ ਬੱਚੇ ਆ ਰਹੇ ਆ, ਲੜਕੀਆਂ ਵੀ ਆ ਰਹੀਆਂ, ਲੜਕੇ ਵੀ ਆ ਰਹੇ ਆ, ਤੇ ਉਹਨਾਂ ਦੇ ਮਾਂ ਪਿਓ ਇੰਨੇ ਤੰਗ ਹੋ ਜਾਂਦੇ ਆ, ਉਹ ਕਿ ਕਹਿੰਦੇ ਬਾਬਾ ਜੀ ਕਿਸੇ ਤਰ੍ਹਾਂ ਇਹਨਾਂ ਦਾ ਨਸ਼ਾ ਛੁਡਾਇਆ ਜਾਏ।
ਬਿਲਕੁਲ ਬਿਲਕੁਲ।
ਤੇ ਮੈਂ ਉਹਨਾਂ ਨੂੰ ਇਹੋ ਹੀ ਸੰਦੇਸ਼ ਦੇਣਾ ਚਾਹੁੰਦਾ ਕਿ ਵੀ ਆਪਾਂ ਨਸ਼ਿਆਂ ਤੋਂ ਦੂਰ ਰਹੀਏ ਤੇ ਜਿਸ ਤਰ੍ਹਾਂ ਪਹਿਲਾਂ ਪੰਜਾਬ ਦਾ ਨਾਂ ਸੀ, ਪੰਜਾਬ ਹੱਸਦਾ ਖੇਡਦਾ ਸੀ, ਉਸੇ ਤਰ੍ਹਾਂ ਅਸੀਂ ਫੇਰ ਹੋਈਏ।
ਜੀ।
ਜਿਹੜਾ ਯੂਥ ਹੈ, ਜਿਹੜਾ ਨੌਜਵਾਨ ਹੈ, ਜਿਸ ਤਰ੍ਹਾਂ ਪਹਿਲਾਂ ਪੰਜਾਬ ਦਾ ਜਿਹੜਾ ਨੌਜਵਾਨ ਸੀ ਬਹੁਤ ਤਾਕਤਵਰ ਹੁੰਦਾ ਸੀ, ਦੂਸਰੇ ਦੇਸ਼ਾਂ ਦੇ ਜਾਂ ਪ੍ਰਦੇਸ਼ਾਂ ਦੇ ਜਿਹੜੇ ਯੂਥ ਸੀ ਜਾਂ ਨੌਜਵਾਨ ਸੀ ਉਹ ਪੰਜਾਬੀਆਂ ਤੋਂ ਡਰਦੇ ਸਨ।
ਜੀ।
ਅੱਜ ਪੰਜਾਬੀਆਂ ਤੋਂ ਡਰਦੇ ਨਹੀਂ। ਅੱਜ ਭਈਆ ਵੀ ਜਿਹੜਾ ਆਉਂਦਾ ਉਹ ਵੀ ਆਪਣੇ ਪੰਜਾਬ 'ਤੇ ਕਬਜ਼ਾ ਕਰੀ ਜਾ ਰਿਹਾ।
ਜੀ।
ਤੇ ਉਹਦਾ ਕਾਰਨ ਵੱਡਾ ਜਿਹੜਾ ਕਿ ਅਸੀਂ ਜ਼ਿਆਦਾ ਬੱਚੇ ਜਿਹੜੇ ਨਸ਼ਾ ਕਰਦੇ ਪਏ ਨੇ, ਤੇ ਮੈਂ ਇਹਨਾਂ ਦਾ ਵਿਰੋਧ ਕਰਨਾ ਤੇ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਇਹ ਨਸ਼ਿਆਂ ਤੋਂ ਦੂਰ ਰਹੇ।
ਜੀ
ਤੇ ਸਰਕਾਰ ਅੱਗੇ ਵੀ ਅਪੀਲ ਕਰਨਾ, ਜਿਸ ਤਰ੍ਹਾਂ ਉਹਨਾਂ ਨੇ ਨਸ਼ਾ ਵਿਰੁੱਧ ਇੱਕ ਮੁਹਿੰਮ ਚਲਾਇਆ ਹੈ, ਉਹਨਾਂ ਨੂੰ ਹੋਰ ਜੋਰਾਂ ਸ਼ੋਰਾਂ ਦੇ ਨਾਲ ਚਲਾਵੇ।
ਜੀ।
ਅਸੀਂ ਵੀ ਉਹਨਾਂ ਨੂੰ ਸਹਿਯੋਗ ਕਰਨੇ, ਸਰਕਾਰ ਨੂੰ ਵੀ ਸਹਿਯੋਗ ਕਰਨੇ ਆ ਕਿ ਜੋ ਵੀ ਸਾਡੇ ਵੱਲੋਂ ਹੋਏਗਾ ਅਸੀਂ ਸਹਿਯੋਗ ਕਰਾਂਗੇ।
ਠੀਕ।